ਨਹੀਂ ਨਹੀਂ ਖਿੱਲਰੇ ਨਹੀਂ ਤਾਰਾਂ
ਹੱਥ ਹੀ ਫੜ ਫੜ ਇਹਨਾਂ ਨੂੰ
ਔਰ
ਰੈਂਚ ਜਿਹਾ ਵੀ ਆ ਲੈਂਦਾ ਨਾ
ਰੈਂਚ ਕਿੱਥੇ ਨਾ ਰੈਂਚ ਉਹ
ਉਹ ਨਹੀਂ ਬਸ ਬਸ ਉਹ ਰੈਂਚ ਕਿੰਨਾ
ਕਟਰ ਕਿੱਥੇ ਆ ਉਹ ਵੀ ਲਿਓ ਮੂਹਰ ਨੂੰ ਕਰ ਲੋ ਆਏ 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 ਬਣਾਓ ਵੇ ਆਵੇ ਉਹ ਨੈਟ ਤੇ ਪਾਓ ਟਕਾ
ਉਹ ਰੁਕ ਜਾ ਮੇਰੀ ਗੱਲ ਸੁਣੋ ਇਹਨਾਂ ਨੂੰ ਹੋਰ ਕਹਾਉਣੇ ਆ ਇੱਕ ਉਹ ਕੱਚਾ ਮਾਰੋ ਓਏ ਚੱਲਦੀ ਤਾਂ ਨਹੀਂ ਇਹ
ਚਲੋ ਬਾਹਰ ਲੋਡ ਕਰ ਦੇ
ਕਿਹੜਾ ਘੋਲੀਆ?
ਆਹ ਛੋਟਾ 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 ਜੀ।
ਛੋਟਾ ਘੋਲੀਆ ਕਿ ਵੱਡਾ? ਕਿੰਨੇ ਬੰਦਿਆਂ ਤੁਸੀਂ ਇਹ ਕੰਮ ਕਰਦੇ?
ਇਹ ਤਿੰਨ ਜਾਣੇ ਆ ਜੀ ਇਹ ਅੱਜ ਇੱਕ ਦੂਜਾ ਚਾਂਸ ਆ ਜੀ
ਕਿੰਨੇ ਟਾਈਮ ਤੋਂ ਕਰਦੇ ਆ? ਨਹੀਂ ਤੂੰ ਪਹਿਲਾਂ ਜਿਹੜਾ ਪਹਿਲਾ ਜਾਣ ਸੀ ਕਿੱਥੇ ਵੇਚੀਆਂ ਤਾਰਾਂ ਤੁਸੀਂ?
ਉਹ ਫੌਜੀ ਨੂੰ ਸੜਕ
ਕਿਹੜੇ ਫੌਜੀ ਨੂੰ? ਕਿਹੜੇ ਕਿਹੜਾ ਕਿਹੜਾ ਫੌਜੀ ਆ ਉਹ?
ਜਿਹੜਾ ਦੂ ਇੱਕ ਕਵਾਰ ਕਾ ਛੱਡ ਕੇ ਦੂਜਾ ਕਵਾਰ
ਰਾਤ ਨੂੰ ਵੇਚ ਕੇ ਆਉਣੇ ਕਿ ਦਿਨੇ ਵੇਚ ਕੇ ਆਉਣੇ ਉਹਨੂੰ?
ਨਹੀਂ ਉਹਨੂੰ ਜਦ ਗੱਲ ਕਰਕੇ ਜਾਂਦੇ ਨੇ ਫੋਨ ਤੇ ਫੋਨ
ਹੈ ਕਿੰਨਾ ਨੰਬਰ ਉਹਦਾ ਯਾਦ ਨਾ ਦੱਸੋ ਕਿੰਨਾ ਨੰਬਰ ਹੈ ਕਿੱਥੇ
ਨੰਬਰ ਬਾਈ ਨੂੰ ਲਿਖਾਇਆ ਸੀਗਾ। 96 39 18 299।
ਹਾਂ। ਅੱਛਾ, ਇੱਕ ਵਾਰੀ ਤੁਸੀਂ ਤਾਰਾਂ ਵਿੱਚ ਤੁਹਾਨੂੰ ਉਹਦਾ ਨੰਬਰ ਵੀ ਚੇਤੇ ਹੋ ਗਿਆ?
ਨੰਬਰ ਉਹਦਾ ਲਿਖ ਕੇ ਲਿਆ ਦਿੱਤਾ ਸੀਗਾ ਜੀ ਉਹਨੇ
ਮੂੰਹ ਜਾਣੇ ਚੇਤੇ ਆ
ਨੰਬਰ ਚੇਤੇ ਬੜਾ ਛੇਤੀ ਹੋਇਆ ਤੇਰੇ ਨੰਬਰ ਚੇਤੇ ਬੜੀ ਛੇਤੀ ਹੋਇਆ ਤੇਰੇ।
ਹਾਂਜੀ ਨੰਬਰ ਦਾ ਯਾਰ
ਸੱਚ ਦੱਸ ਦੋ, ਕਿੰਨੇ ਟਾਈਮ ਤੋਂ ਕੰਮ ਕਰਦੇ ਆ
ਤੁਹਾਡਾ ਜਿੱਡਾ ਗੈਂਗ ਆ ਸਾਰਿਆਂ ਦੇ ਨਾਂ ਲੈ ਲੈ ਜਿੰਨੇ ਬੰਦੇ ਆ ਹਾਂ।
ਜਿੰਨੇ ਬੰਦੇ ਆ।
ਨਹੀਂ ਆਈ
ਫੇਰ ਤੁਹਾਡੇ ਕੁੱਟ ਬਾਜੂ ਆ ਤਾਰਾਂ ਦਿਖਾਓ ਵੀ ਸਾਰੇ
ਆਹ ਤਾਰਾਂ ਜਿਹੜੀਆਂ ਵੱਢੀਆਂ ਇੰਨੀਆਂ ਸਾਰੀਆਂ ਕਦੋਂ ਵੱਢੀਆਂ ਹੋਈਆਂ ਤੁਹਾਡੀਆਂ?
ਹਾਂਜੀ ਇਹ ਪਰਸੋਂ ਦੀਆਂ ਵੱਡੀਆਂ ਵੀ ਆ ਇਹ ਬਣਾ ਇਧਰੋਂ ਬੱਧਨੀ ਤੋਂ।
ਕਦੋਂ ਵੱਢੀਆਂ ਇਹ ਕਿੱਥੋਂ ਵੱਢੀਆਂ ਇਹ ਬੱਧਨੀ ਕਿਹੜੀ ਤੋਂ? ਸੱਚ ਦੱਸਿਓ।
ਉਹ ਸੇਮ ਤੋਂ।
ਪਹਿਲਾਂ ਜਿਹੜਾ ਰਾਊ ਵਾਲੇ ਪਾਸੇ ਉਧਰੋਂ ਤਾਰਾਂ ਵੱਢੀਆਂ ਗਈਆਂ, ਉਹ ਤਾਰਾਂ ਕਿੱਥੇ ਆ?
ਨਹੀਂ, ਉਹ ਨਹੀਂ ਉਧਰ ਨਹੀਂ ਆਈ ਵੱਡੀਆਂ
ਤੇ ਜਿਹੜੀਆਂ ਆਪਣੇ ਬੰਦਾਂ ਦੀਆਂ
ਹੈ
ਨਹੀਂ
ਵੱਡੀਆਂ ਘੋਲ ਕਿਉਂ ਬਾਈ ਘੋਲ ਕੇ ਪਿੰਦੇ ਤਾਰਾਂ ਪਾਈ ਜਾਂਦੇ ਉਹ ਤਾਰਾਂ ਵੱਢ ਕੇ ਲੈ ਕੇ ਰਾਤ।
ਜਾਂ ਜਿਹੜਾ ਜਿ- ਜਿੰਨੇ ਵੀ ਤੁਸੀਂ ਉਹ ਅਪ- ਉਹਦੇ ਰਾਤ
ਨਹੀਂ, ਉੱਥੋਂ ਨਹੀਂ ਆਈ।
ਆਉਂਦੇ ਆ ਪਿੰਡੋਂ ਨਹੀਂ ਆਉਂਦੇ ਆ
ਆ ਐਡੀ ਤਾਰ ਕਿੱਥੇ ਆ ਐਡੀ ਕਿੱਥੋਂ ਲਿਆਂਦੀ ਆ ਵੱਢ ਕੇ
ਆਉਂਦੇ ਆਉਂਦੇ
ਇਹ ਬੱਦਨੀਆਂ ਲਿਆਂਦੀਆਂ ਹੀ ਅਸੀਂ ਝੂਠ ਨਹੀਂ ਮਾਰਦੇ।
ਆਹ
ਨੇ ਰੱਖਣਾ ਕਿੱਥੇ ਸੀ ਇਹ?
ਹੈਂ ਓਏ ਉਧਰ ਹੀ ਰੱਖਣਾ ਸੀਗਾ, ਅੱਜ ਤੜਕ ਲੈ ਚੱਕ
ਰੱਖਣਾ ਕਿੱਥੇ ਸੀ?
ਵੱਡਾ ਰਾਊ ਗਿਆ ਬਾਈ ਇਹ
ਨਾ ਕੀ ਅੜੀ ਤੇਰਾ ਇਹ ਨਾ? ਚੁੱਪ ਚੁੱਪ।
ਕਿਹੜੀਆਂ ਹੀ
ਇੱਕ ਮਿੰਟ, ਇੱਕ ਮਿੰਟ।
ਬਿੱਲਾ
ਤੇਰਾ ਕਾਕੇ ਕੀ ਨਾਂ? ਬਿੱਲਾ ਤੇਰੇ ਪਿਓ ਦਾ ਕੀ ਨਾਂ?
ਤੇਰਾ ਨਾਂ ਕੀ ਆ
ਇੱਕ ਮਿੰਟ। ਹੈ?
ਇੱਧਰ ਨੂੰ ਬੋਲ।
ਨਿਰਮਲ ਸਿੰਘ। ਕਿਹੜੀ ਜਾਤ ਤੋਂ, ਕਿਹੜੀ ਜਾਤੀ ਦਾ? ਮਜਬੀ ਸਿੱਖ। ਤੇਰਾ ਵੀ ਕਾਕਾ ਕੀ ਨਾਂ?
ਮੇਰਾ ਨਾਂ ਸੰਦੀਪ ਆ ਜੀ।
ਪਿਓ ਦਾ ਨਾਂ?
ਗੁਰਪ੍ਰੀਤ ਹਾਂਜੀ।
ਗੁਰਪ੍ਰੀਤ। ਕਿੰਨੇ ਭੈਣ ਭਰਾ ਤੁਸੀਂ?
ਪੰਜ ਭੈਣਾਂ, ਤਿੰਨ ਭੈਣਾਂ, ਦੋ ਭਰਾ ਜੀ।
ਤੇ ਤੂੰ ਤੂੰ ਵੱਡਾ ਕਿ ਛੋਟਾ ਹੈ ਤੇਰੀ ਤੇਰੀ ਜਾਤੀ ਕਿਹੜੀ ਆ?
ਛੋਟਾ ਸਾਰਿਆਂ ਤੋਂ ਸਾਰਿਆਂ ਤੋਂ ਮਾਈ ਵੀ ਸਿੱਖ ਹੀ ਹੈ
ਮਜਬੀ ਸਿੱਖ ਆ। ਤੇਰਾ ਵੀ ਕਾਕਾ?
ਇੱਧਰ ਬੋਲ, ਇੱਧਰ।
ਹੈ? ਪਿਓ ਦਾ ਕੀ ਨਾਂ? ਗੁਰਦਾਸ ਸਿੰਘ। ਤੇ ਹੁਣ ਆਹ ਗੋਡੇ ਜਿਹੇ ਘੜੀਸਦਾ ਤੇ ਜਦੋਂ ਵੱਢਦੇ ਉਦੋਂ ਨਹੀਂ ਪਤਾ?
ਕਿਹੜਾ ਤੁਹਾਡਾ ਤਿੰਨਾਂ ਦਾ ਪਿੰਡ ਕਿਹੜਾ ਤੁਹਾਡਾ?
ਹੋਰ ਗਈ ਆ ਜੀ।
ਵੱਡਾ ਛੋਟਾ
ਛੋਟਾ ਘੋਲਗਾ
ਕੁਛ ਨਹੀਂ ਹੋਇਆ
ਕੁਛ ਨਹੀਂ ਹੋਇਆ ਵਾ।
ਆ ਬਾਈ ਜੀ ਫੜਿਆ ਮਾਲਕਾਂ ਦੇ ਡੇਰੇ ਤੋਂ ਥੋੜਾ ਜਿਹਾ ਅੱਗਾ।
ਆਇਆ ਭਾ ਭਾ
ਤਿੰਨ ਚੋਰ ਫੜੇ ਆ, ਇੰਨੀਆਂ ਤਾਰਾਂ, ਸੰਦ ਵੀ ਪੂਰੇ ਆ।
ਹਾਂ ਹਾਂਜੀ ਬਾਈ। ਹਾਂ ਮੱਖਣ
ਭੈਣ ਦੀ ਆ ਉਹ ਕਿੱਡੇ ਕਿੱਡੇ ਘੜੇ
ਹਾਂ ਛੁੱਟੀ ਬਾਰੇ
ਆਪੇ ਕੇ ਮੱਥੋਂ ਭੱਜਿਆ ਕਣਕ ਦੇ ਮਗਰ ਲਾਇਆ
ਕੋਈ ਨਹੀਂ ਕੋਈ ਛੁੱਟੀ ਲੈ ਲੈਣੇ
ਇਹ ਭੈਣ ਤੋਂ ਫੜਾ ਫੜਿਆ ਹੀ ਮਸਾ ਸੀ ਮੇਰੇ
ਮੋਟਰਸਾਈਕਲ ਤੇ ਘੋਲ ਗਈ ਸਿੱਟਿਆ ਮੈਂ ਤੇ ਜੱਗੀ ਨੇ ਪ੍ਰਤਾਪੇ ਕੇ ਮੱਥੋਂ ਮੈਂ ਬਰਾਬਰ ਉਹਦੇ ਨੇ ਅਸੀਂ ਕੋਈ ਧੱਕਾ ਨਹੀਂ, ਜਿਹਦੇ ਕੋਲੇ ਵੇਚਦੇ ਆ ਮੈਨੂੰ ਦੱਸਤਾ ਵੀ
ਸਾਰੇ ਸ਼ਹਿਰ ਤੇ ਆ ਬੰਦੇ ਉੱਥੇ
ਆਏ ਨਾ ਆਏ ਨਾ
ਨਾ ਸਾਡੇ ਕੋਲੇ ਲੈਤਾ ਏ।
ਜਿਹਦੇ ਕੋਲ ਜਾਂਦਾ ਨਾਂ ਲੈ ਦੋ ਕੋਈ ਜੀ ਨਹੀਂ ਕਰਦਾ ਤੁਹਾਡੇ ਮਾਰਨ ਨੂੰ ਠੀਕ ਹੈ ਨਾ ਅਸੀਂ ਮੇਨ ਬੰਦਾ ਉਹ ਫੜਾਉਣਾ
ਹਾਂ ਹਾਂ
ਫਿਰ ਤਾਂ ਤੁਸੀਂ ਬਾਜੋਗੇ ਨਹੀਂ ਤੁਹਾਡਾ ਹੋ
ਹਾਂ ਉਹ ਬੋਲ ਬੋਲ
ਓਏ ਆ ਵੱਡਾ ਹੈ।
ਚੁੱਪ ਚੁੱਪ ਸਾਰੇ ਚੁੱਪ ਕਰੋ।
ਬੋਲੋ ਨਾ ਬਾਈ ਬੋਲ ਜਬਰ ਹੈਲੋ
ਬਈ ਇਹ ਅਸੀਂ ਵੱਟੀਆਂ ਫੌਜੀ ਨੂੰ ਦਿੰਦੇ ਆ ਟੜਕ।
ਇੱਕ ਮਿੰਟ ਆਈ ਰੱਖੀ।
ਇੱਕ ਮਿੰਟ ਇੱਕ ਮਿੰਟ ਨਾਲ ਐ ਨਹੀਂ ਖੜ ਜਾ ਖੜ ਜਾ ਖੜ ਜਾ ਇੱਕ ਮਿੰਟ ਐ ਨਹੀਂ ਬੰਦ ਕਰੋ ਦੁਬਾਰਾ ਬਣਾਓ।